ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਅਠਾਈ ਤੋਂ ਤੀਹ ਜੂਨ ਕਿਵੇਂ ਦਾ ਰਹੇਗਾ, ਯਾਨੀ ਕਿ ਜੂਨ ਮਹੀਨੇ ਦੇ ਆਖਰੀ ਤਿੰਨ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਉਂਕਿ ਹੁਣ ਮੌਸਮ ਜਿਹੜਾ ਕਾਫੀ ਹੱਦ ਤੱਕ ਬਦਲਦਾ ਹੋਇਆ ਦਿਖਾਈ ਦੇ ਰਿਹਾ। ਮੌਨਸੂਨ ਪੂਰੇ ਪੰਜਾਬ ਨੂੰ ਕਵਰ ਕਰ ਚੁੱਕਿਆ, ਜਿਸ ਦੇ ਨਾਲ ਮੀਂਹ ਦੇ ਵਰਗੇ ਹਾਲਾਤ ਹੁਣ ਪੰਜਾਬ ਦੇ ਵਿੱਚ ਬਣਦੇ ਹੋਏ ਲਗਾਤਾਰ ਦਿਖਾਈ ਦੇਣਗੇ। ਇੱਕ ਤੋਂ ਬਾਅਦ ਇੱਕ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਵਾਸੀਆਂ ਨੂੰ ਹੁਣ ਗਰਮੀ ਤੋਂ ਰਾਹਤ ਮਿਲੇਗੀ। ਤੇ ਆਪਾਂ ਗੱਲ ਕਰਾਂਗੇ ਜੀ ਅਠਾਈ ਤੀਹ ਅਠਾਈ ਤੋਂ ਤੀਹ ਜੂਨ ਤੇ ਮੌਸਮ ਦੀ, ਤੇ ਮੌਨਸੂਨ ਦੀ ਕੀ ਅਪਡੇਟ ਹੈ, ਮੌਨਸੂਨ ਕਿੱਥੇ ਪਹੁੰਚ ਚੁੱਕਿਆ, ਕਦੋਂ ਕਦੋਂ ਦੇ ਹਾਲਾਤ ਨੇ, ਕਿਵੇਂ ਦੇ ਹਾਲਾਤ ਨੇ, ਇਹ ਜਾਣਕਾਰੀ ਵੀ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਆਪਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਫਿਲਹਾਲ ਕੋਈ ਵੱਡੀ ਹਲਚਲ ਨਹੀਂ ਹੈ, ਪਰ ਦੋ ਸਿਸਟਮ ਬਣ ਰਹੇ ਨੇ ਜੋ ਪੰਜਾਬ ਵਿੱਚ ਆਉਂਦੇ ਦਿਨਾਂ ਵਿੱਚ ਮੀਂਹ ਕਰ ਸਕਦੇ ਨੇ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਇੱਕ ਸਿਸਟਮ ਪਹਾੜੀ ਖੇਤਰਾਂ ਵਿੱਚ ਹੈ ਤੇ ਇੱਕ ਸਿਸਟਮ ਅਰਬ ਸਾਗਰ ਦੇ ਵਿੱਚ ਹੈ। ਦੋ ਸਿਸਟਮ ਬਾਹਰੋਂ ਬਾਰੀ ਪੰਜਾਬ ਦੇ ਉੱਪਰ ਆਉਣਗੇ, ਮੀਂਹ ਕਰਨਗੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਆਉਂਦੇ ਦਿਨਾਂ ਵਿੱਚ ਕੀਤੀ ਜਾ ਰਹੀ ਹੈ। ਤੇ ਹੁਣ ਆਪਾਂ ਦੇਖਾਂਗੇ ਜੀ ਕਿਹੜੇ ਇਲਾਕੇ ਵਿੱਚ, ਕਿਹੜੇ ਜ਼ਿਲ੍ਹੇ ਵਿੱਚ, ਕਿਹੜੇ ਦਿਨ ਕਿਵੇਂ ਦਾ ਮੀਂਹ ਹੋਵੇਗਾ। ਤੇ ਬਿਨਾਂ ਰੁਕਾਵਟ ਤੋਂ ਦੇਖਦੇ ਜੀ ਆਪਾਂ। ਮੀਂਹ ਦੀ ਅਪਡੇਟ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ, ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਦੁਆਰਾ ਮਿਸ ਨਾ ਹੋ ਸਕੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਜ਼ਰੂਰ ਕਰਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਕਮੈਂਟਸ ਰਾਹੀਂ ਜਾਣਕਾਰੀ ਪਹੁੰਚਦੀ ਹੋ ਸਕੇ ਕਿ ਕਿਵੇਂ ਦੇ ਹਾਲਾਤ ਤੁਹਾਡੇ ਏਰੀਆ ਵਿੱਚ ਬਣੇ ਹੋਏ ਨੇ। ਵੀਡੀਓ ਚੰਗੀ ਲੱਗਦੀ ਹੈ, ਜਾਣਕਾਰੀ ਚੰਗੀ ਲੱਗਦੀ ਹੈ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਗੱਲ ਕਰੀ ਜਾਵੇ ਤਾਂ ਹਾਲਾਤ ਤੁਸੀਂ ਦੇਖੋਗੇ ਤਾਂ ਅਠਾਈ ਜੂਨ ਨੂੰ ਜ਼ਿਆਦਾਤਰ ਹਾਲਾਤ ਸਾਨੂੰ ਮਾਝੇ ਤੋਂ ਦੁਆਬੇ ਦੇ ਇਲਾਕੇ ਵਿੱਚ ਮੀਂਹ ਦੇ ਨੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਮਲੇਰਕੋਟਲਾ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਇਹਨਾਂ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਹੈ। ਚਾਲੀ ਤੋਂ ਪੰਜਾਹ ਪਰਸੈਂਟ ਦੇ ਚਾਂਸ ਨੇ ਇਹਨਾਂ ਵਿੱਚ ਮੀਂਹ ਹੋਣ ਦੀ ਉਮੀਦ ਵਧੀਆ ਤਰੀਕੇ ਨਾਲ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਤੇ ਅਗਰ ਵਧੀਆ ਤਰੀਕੇ ਨਾਲ ਮੀਂਹ ਦੀ ਗੱਲ ਕੀਤੀ ਜਾਵੇ ਜਾਂ ਵਧੀਆ ਚਾਂਸ ਜਿਹੜੇ ਨੇ ਉਹ ਸਾਨੂੰ ਉਨੱਤੀ ਜੂਨ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਔਰੇਂਜ ਅਲਰਟ ਹੈ ਤੇ ਯੈਲੋ ਅਲਰਟ ਹੈ। ਯੈਲੋ ਅਲਰਟ ਦਾ ਮਤਲਬ ਹੈ ਕਿ ਠੀਕ ਠਾਕ ਮੀਂਹ ਹੋਵੇਗਾ, ਔਰੇਂਜ ਅਲਰਟ ਦਾ ਮਤਲਬ ਭਾਰੀ ਮੀਂਹ ਹੋਵੇਗਾ। ਭਾਰੀ ਮੀਂਹ ਵਾਲੇ ਜਿਹੜੇ ਜ਼ਿਲ੍ਹੇ ਨੇ ਉਹ ਖਾਸ ਤੌਰ ਤੇ ਮਾਲਵਾ ਬੈਲਟ ਹੈ, ਜਿਨ੍ਹਾਂ ਵਿੱਚ ਮੀਂਹ ਘੱਟ ਦੇਖੇ ਜਾ ਰਹੇ ਨੇ, ਪਰ ਹੁਣ ਉਮੀਦ ਬਣ ਰਹੀ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ, ਜਿਨ੍ਹਾਂ ਵਿੱਚ ਘੱਟ ਮੀਂਹ ਹੋ ਰਿਹਾ ਸੀ, ਜਿਹੜੇ ਮੀਂਹ ਤੋਂ ਸੱਖਣੇ ਸਨ ਜ਼ਿਲ੍ਹੇ, ਇਹਨਾਂ ਵਿੱਚ ਵੀ ਹੁਣ ਠੀਕ ਠਾਕ ਮੀਂਹ ਬਣਦਾ ਹੋਇਆ ਸਾਨੂੰ ਇਸ ਸਮੇਂ ਸਿਸਟਮ ਦਿਖਾਈ ਦੇ ਰਹੇ ਨੇ। ਉਮੀਦ ਇਹ ਜਾਗ ਰਹੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਤਕੜਾ ਸਿਸਟਮ ਆਉਣ ਦੇ ਕਾਰਨ ਗਰਮੀ ਤੋਂ ਵਧੀਆ ਤਰੀਕੇ ਨਾਲ ਰਾਹਤ ਸਾਨੂੰ ਮਿਲਦੀ ਹੋਈ ਦਿਖਾਈ ਦੇਵੇਗੀ, ਜਿਹੜੇ ਇਹ ਜ਼ਿਲ੍ਹੇ ਦੇ ਇਲਾਕੇ ਨੂੰ ਬਿਲੋਂਗ ਕਰ ਰਹੇ ਨੇ। ਬਾਕੀ ਪੰਜਾਬ ਦੇ ਵਿੱਚ ਵਧੀਆ ਠੀਕ ਤਰੀਕੇ ਨਾਲ ਮੀਂਹ ਦੇ ਹਾਲਾਤ ਬਣ ਰਹੇ ਨੇ, ਜੋ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਹੇ ਨੇ। ਆਖਰੀ ਦਿਨ ਦੀ ਗੱਲ ਕਰੀਏ ਤਾਂ ਹੁਣ ਆਖਰੀ ਦਿਨ ਜਿਹੜਾ ਤੀਹ ਜੂਨ ਹੈ, ਤੀਹ ਜੂਨ ਨੂੰ ਵੀ ਬਹੁਤ ਵਧੀਆ ਸਿਸਟਮ ਪੂਰੇ ਪੰਜਾਬ ਵਿੱਚ ਲੱਗਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖੋਗੇ ਤਾਂ ਔਰੇਂਜ ਅਲਰਟ ਜਾਰੀ ਹੋ ਚੁੱਕਿਆ, thunderstorm lightning with heavy rain, ਯਾਨੀ ਕਿ ਠੀਕ ਠਾਕ ਤਰੀਕੇ ਨਾਲ ਮੀਂਹ ਪੈਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਉਨੱਤੀ ਅਤੇ ਤੀਹ ਜੂਨ ਨੂੰ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਭਾਰੀ ਰਾਹਤ ਮਿਲਦੀ ਦਿਖਾਈ ਦੇਵੇਗੀ, ਜਿਸ ਦੇ ਸਿੱਟੇ ਵਜੋਂ ਤਾਪਮਾਨ ਘਟਣਗੇ। ਹਲਕਾ ਦਰਮਿਆਨਾ ਤਾਪਮਾਨ ਘਟਣ ਦੇ ਨਾਲ ਵੀ ਬਹੁਤ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਅਗਰ ਗੱਲ ਕਰੀਏ ਤਾਂ ਹੁਣ ਮੌਨਸੂਨ ਪੂਰੇ ਪੰਜਾਬ ਵਿੱਚ ਪਹੁੰਚ ਚੁੱਕਿਆ। ਹੁਣ ਆਪਾਂ ਗੱਲ ਕਰਾਂਗੇ ਜੀ ਮੌਨਸੂਨ ਦੀ ਕਿ ਮੌਨਸੂਨ ਦੇ ਕੀ ਹਾਲਾਤ ਨੇ। ਮੌਨਸੂਨ ਦੀ ਤਾਜ਼ਾ ਅਪਡੇਟ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਉੱਤਰੀ ਭਾਰਤ ਨੂੰ ਵਧੀਆ ਤਰੀਕੇ ਨਾਲ ਮੌਨਸੂਨ ਕਵਰ ਕਰ ਚੁੱਕਿਆ। ਹੁਣ ਸਿਰਫ ਰਾਜਸਥਾਨ ਦਾ ਪੰਦਰਾਂ ਕੁ ਪਰਸੈਂਟ ਹਿੱਸਾ, ਹਰਿਆਣੇ ਦਾ ਤੀਹ ਕੁ ਪਰਸੈਂਟ ਹਿੱਸਾ ਜੀ ਅਤੇ ਦਿੱਲੀ ਅਤੇ ਯੂਪੀ ਦੇ ਕੁਛ ਕੁ ਇਲਾਕੇ ਹੁਣ ਬਾਕੀ ਰਹਿ ਰਹੇ ਨੇ ਜੋ ਕਵਰ ਨਹੀਂ ਹੋਏ। ਪਰ ਹੁਣ ਲਗਾਤਾਰ ਉਮੀਦਾਂ ਜਾਗ ਰਹੀਆਂ ਨੇ ਕਿ ਵਧੀਆ ਤਰੀਕੇ ਨਾਲ ਮੌਨਸੂਨ ਇਹਨਾਂ ਨੂੰ ਕਵਰ ਕਰ ਲਵੇਗਾ ਅਤੇ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਤਾਂ ਮਿਲ ਹੀ ਚੁੱਕੀ ਹੈ ਅਤੇ ਇਹਨਾਂ ਇਲਾਕਿਆਂ ਵਿੱਚ ਵੀ ਮੌਨਸੂਨ ਦੀ ਅਪਡੇਟ ਆਉਣ ਦੀ ਜਲਦ ਦਿਖਾਈ ਦੇਵੇਗੀ। ਉਮੀਦ ਹੈ ਕਿ ਇਹ ਤੁਹਾਨੂੰ ਹੁਣ ਕਲੀਅਰ ਹੋ ਜਾਵੇਗਾ ਕਿ ਮੌਨਸੂਨ ਨੇ ਪੂਰੇ ਭਾਰਤ ਨੂੰ, ਪੂਰੇ ਪੰਜਾਬ ਨੂੰ ਕਵਰ ਕਰ ਲਿਆ। ਅਤੇ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਮੌਨਸੂਨ ਦੇ ਉੱਪਰ ਵੱਡੀ ਕੋਈ ਅਪਡੇਟ ਅਗਰ ਆਵੇਗੀ ਤਾਂ ਹੀ ਤੁਹਾਨੂੰ ਮੌਨਸੂਨ ਦੀ ਜਾਣਕਾਰੀ ਸ਼ੇਅਰ ਕਰੀਏ, ਨਹੀਂ ਤਾਂ ਹੁਣ ਮੌਨਸੂਨ ਪੂਰੇ ਪੰਜਾਬ ਨੂੰ ਕਵਰ ਕਰ ਹੀ ਚੁੱਕਿਆ ਅਤੇ ਹੁਣ ਬਾਰ-ਬਾਰ ਮੌਨਸੂਨ ਦੀ ਹੀ ਜਾਣਕਾਰੀ ਚੰ ਸ਼ੇਅਰ ਕਰਨਾ ਚੰਗੀ ਗੱਲ ਨਹੀਂ ਹੈ, ਤਾਂ ਕਿ ਤੁਹਾਡਾ ਟਾਈਮ ਬਚਦਾ ਹੋ ਸਕੇ। ਅਤੇ ਉਮੀਦ ਕਰਾਂਗੇ ਅਗਲੀ ਜਿਹੜੀ ਜਾਣਕਾਰੀ ਇਹ ਸਾਂਝੀ ਕਰੀਏ ਕਿ ਮੌਨਸੂਨ ਕਿਵੇਂ ਦਾ ਕੰਮ ਕਰ ਰਿਹਾ, ਵਧੀਆ ਤਰੀਕੇ ਨਾਲ ਮੀਂਹ ਹੋ ਰਹੀ ਹੈ ਜਾਂ ਨਹੀਂ। ਅਤੇ ਬਾਕੀ ਅਗਲੀ ਜਾਣਕਾਰੀ ਜਿਵੇਂ ਪ੍ਰਾਪਤ ਹੁੰਦੀ ਹੈ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।